ਸਾਈਬਰ ਸੈੱਲ ਦਾ ਇੱਕ A S I, assistant sub inspector Sandeep Kumar, ਉਸ ਨੇ ਖੁਦਕੁਸ਼ੀ ਕਰ ਲਈ ਹੈ। ਇੱਕ ਖੁਦਕੁਸ਼ੀ ਹੋਰ ਹੋ ਗਈ ਹੈ। ਇਹ ਆਈਪੀਐਸ ਸੀਗਾ ਵਾਈ ਪੂਰਨ ਕੁਮਾਰ, ਇਹ ਏਐਸਆਈ ਆ। ਹੁਣ ਇੱਕ ਆਈਪੀਐਸ ਤੇ ਦੇ ਉੱਪਰ ਖੁਦਕੁਸ਼ੀ ਦੂਜਾ ਬੰਦਾ ਕਰਨ ਤੇ ਦੋਸ਼ ਲਾ ਰਿਹਾ ਕਿ ਆਈਪੀਐਸ ਪੂਰਨ ਸਿੰਘ ਕਰਪਸ਼ਨ ਕਰਦਾ ਸੀਗਾ। ਉਹਦੇ ਸੁਸਾਈਡ ਨੋਟ ਦੇ ਵਿੱਚ ਪਹਿਲਾਂ ਛੇ ਮਿੰਟ ਦਾ ਉਹਨੇ ਵੀਡੀਓ ਬਣਾਇਆ ਤੇ ਫਿਰ ਸੁਸਾਈਡ ਨੋਟ ਵੀ ਲਿਖਿਆ, ਜਿਹੜਾ ਨਵੀਂ ਖੁਦਕੁਸ਼ੀ ਕੀਤੀ ਆ ਏਐਸਆਈ ਨੇ। ਉਹ ਇਲਜ਼ਾਮ ਲਾ ਰਿਹਾ ਬਾਈ ਪੂਰਨ ਸਿੰਘ ਉੱਤੇ, ਕਹਿੰਦੇ ਵੀ ਇਹ ਤਾਂ ਕਰਪਸ਼ਨ ਕਰਦਾ ਸੀ ਬੰਦਾ। ਇਹਦਾ ਗਨਮੈਨ ਸੀਗਾ ਸੁਸ਼ੀਲ ਕੁਮਾਰ, ਉਹ ਸ਼ਰਾਬ ਕਾਰੋਬਾਰੀ ਤੋਂ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਘਰ ਇਹਦਾ ਇਹਦਾ ਗਨਮੈਨ ਸੁਸ਼ੀਲ ਕੁਮਾਰ ਬਾਈ ਪੂਰਨ ਕੁਮਾਰ ਦਾ। ਹੁਣ ਤੁਸੀਂ ਕਮਿਸਟਰੀ ਸਮਝੋ ਇਹ ਵੀ ਖੁਦਕੁਸ਼ੀ ਰੋਹਤਕ ਦੇ ਵਿੱਚ ਖੁਦਕੁਸ਼ੀ ਕਰਦਾ ਬੰਦਾ ਤੇ ਉਹ ਖੁਦਕੁਸ਼ੀ ਪਹਿਲਾਂ ਉਹ ਦੋਸ਼ ਲਾਉਂਦਾ ਕਿ ਬਾਈ ਪੂਰਨ ਕੁਮਾਰ ਤਾਂ ਕਰਪਸ਼ਨ ਕਰਦਾ ਸੀਗਾ। ਕਰਪਸ਼ਨ ਕਰਨ ਦੇ ਡਰੋਂ ਉਹ, ਬਦਨਾਮੀ ਦੇ ਡਰੋਂ ਉਹ ਖੁਦਕੁਸ਼ੀ ਕਰ ਗਿਆ ਵੀ ਉਹਦੀ ਬਦਨਾਮੀ ਹੋਣੀ ਸੀਗੀ। ਇਹ ਇਲਜ਼ਾਮ ਲਾ ਕੇ ਉਹ ਤੁਰ ਪੈਂਦਾ।